ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ- ਗੋਨਿਆਣਾ ਰੋਡ ਤੇ ਅੱਜ ਇੱਕ ਬਹੁਤ ਵੱਡਾ ਹਾਦਸਾ ਹੋਣ ਤੋਂ ਟ/ਲਿ/ਆ। ਦੱਸਿਆ ਜਾ ਰਿਹਾ ਹੈ ਕਿ ਗੋਨਿਆਣਾ ਰੋਡ ਤੋਂ ਇੱਕ ਟਰਾਲਾ ਜੋ ਕਿ ਆ ਰਿਹਾ ਸੀਗਾ, NFL ਦੇ ਕੋਲੇ ਉਹਨੇ ਬੈਰੀਕੇਡ ਨੂੰ ਤੋੜ ਕੇ ਨਾਲ ਘੜੀਸਦਾ ਹੋਇਆ ਬੱਲਾ ਰਾਮ ਨਗਰ ਦੀਆਂ ਲਾਈਟਾਂ ਤੱਕ ਲੈ ਆਇਆ, ਤਾਂ ਜਿੱਥੇ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਉਸ ਨੂੰ ਰੋਕਣਾ ਪਿਆ ਅਤੇ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ, ਜਿੱਥੇ ਕਿ ਇੱਕ ਟਰਾਲੇ ਵੱਲੋਂ ਬੈਰੀਕੇਡ ਤੋੜ ਕੇ ਨਾਲ ਲੈ ਕੇ ਆਇਆ। ਬੱਲਾ ਰਾਮ ਨਗਰ ਦੀਆਂ ਲਾਈਟਾਂ ਕੋਲ ਜੇ ਨਾ ਰੁਕਦਾ ਤਾਂ ਬਹੁਤ ਵੱਡਾ ਹਾਦਸਾ ਹੋਣ ਦੇ ਅੰਦੇਸ਼ਾ ਸੀ। ਅਸਾਂ ਦੇਖਣਾ ਇਹ ਹੋਵੇਗਾ ਕਿ NFL ਦੀਆਂ ਲਾਈਟਾਂ ਤੋਂ ਕ੍ਰਾਸ ਕਰਕੇ, ਬੈਰੀਕੇਡ ਤੋੜ ਕੇ, ਜਿੱਥੇ ਕਿ ਨਹਿਰ ਦੇ ਕੋਲੇ ਹਰਦਮ ਪੁਲਿਸ ਦਾ ਨਾਕਾ ਲੱਗਿਆ ਰਹਿੰਦਾ ਹੈ, ਉਹ ਨਾਕੇ ਨੂੰ ਵੀ ਕ੍ਰਾਸ ਕਰਕੇ ਬਠਿੰਡਾ ਦੇ ਜਿਹੜੇ ਬੱਲਾ ਰਾਮ ਨਗਰ ਤੱਕ ਪਹੁੰਚਿਆ ਤਾਂ ਪਹੁੰਚਿਆ ਕਿਵੇਂ, ਔਰ ਪੁਲਿਸ ਵੱਲੋਂ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ, ਜੋ ਕਿ ਬੱਲਾ ਰਾਮ ਨਗਰ ਦੀਆਂ ਲਾਈਟਾਂ ਕੋਲ ਆ ਕੇ ਟਰਾਲੇ ਨੂੰ ਰੋਕਿਆ ਗਿਆ। ਮੌਕੇ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਨੇ ਪਹੁੰਚ ਕੇ ਟਰੱਕ ਡਰਾਈਵਰ ਨੂੰ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ। ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਦੇ ਦੱਸਣ ਦੇ ਮੁਤਾਬਿਕ ਲੋਕਾਂ ਵੱਲੋਂ ਟਰੱਕ ਡਰਾਈਵਰ ਦੀ ਕਾਫੀ ਕੁੱਟਮਾਰ ਕੀਤੀ ਗਈ। ਆਓ ਆਪਾਂ ਜਾਣਦੇ ਹਾਂ ਪੂਰਾ ਮਾਮਲਾ। ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੋਨੂ ਮਹੇਸ਼ਵਰੀ ਦੀ ਜ਼ੁਬਾਨੀ ਕੀ ਕਹਿਣਾ ਹੈ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਨਹੀਂ, ਕੋਈ ਐਕਸੀਡੈਂਟ ਤਾਂ ਨਹੀਂ ਹੋਇਆ ਭਰਾ? ਕਿਹੜਾ?
ਹੁਣੇ ਤਾਂ ਲੈ ਕੇ ਗਏ ਹਸਪਤਾਲ।
ਉਹਦੇ ਐਂਬੂਲੈਂਸ ਲੈ ਕੇ ਗਏ ਆ?
ਹਾਂ, ਬਾਹਲੀ ਤਕੜੀ ਵੱਜੀ ਸੱਟ।
ਕੀ ਇਹ ਤੇਜ਼ ਆ ਰਿਹਾ ਸੀ? ਇਹ ਬੰਦੇ ਨੂੰ ਭਜਾ ਕੇ ਲੈ ਕੇ ਆ ਰਿਹਾ ਕਿ ਟਰੱਕ ਨੂੰ ਇਹ?
ਗੋਨਿਆਣੇ ਤੋਂ।
ਗੁਨਿਆਣੇ ਤੋਂ। ਤੇ ਫੜਿਆ ਕਿਵੇਂ ਇਹਨੂੰ?
ਬਸ ਆਹ ਡਿਵਾਈਡਰ ਕਰਕੇ ਫੜਿਆ ਗਿਆ, ਜਦੋਂ ਐਕਸੀਡੈਂਟ ਹੋ ਗਿਆ ਉਦੋਂ ਘੇਰ ਲਿਆ ਲੋਕਾਂ ਨੇ।
ਤੇ ਆਹ ਕੌਣ ਹੈ ਸਰਦਾਰ ਮੁੰਡਾ ਜਿਹੜਾ ਉਹ ਪੁਲਿਸ ਵਾਲਾ ਲੜ ਰਿਹਾ?
ਇਹ ਵੀਡੀਓ ਬਣਾ ਰਿਹਾ ਸੀ। ਇਹ ਕੋਈ ਆਹ ਤਾਂ ਹੈ ਨਾ, NFL ਦਾ ਹੈ ਡਿਵਾਈਡਰ, NFL ਵਾਲੇ ਤੁਰੇ ਫਿਰਦੇ ਨਾ, NFL ਦਾ ਡਿਵਾਈਡਰ ਉੱਥੋਂ ਇੱਥੇ ਤੱਕ ਲਿਆਇਆ, ਮੂਹਰੇ ਅੜਿਆ ਹੋਇਆ ਡਿਵਾਈਡਰ।
ਅੱਛਾ, ਡਿਵਾਈਡਰ ਇਹ NFL ਤੋਂ ਆ ਰਿਹਾ ਹੈ। ਓਕੇ, ਟਰੱਕ ਵਾਲਾ NFL ਤੋਂ ਜਿਹੜਾ ਅੱਗੇ ਡਿਵਾਈਡਰ ਤੁਸੀਂ ਦੇਖ ਰਹੇ ਹੋ, ਉਹ NFL ਤੋਂ ਫਸਿਆ ਹੋਇਆ ਜਿਹੜਾ ਇੱਥੇ ਤੱਕ ਆਇਆ ਹੈ। ਤੇ NFL ਦੇ ਤੁਸੀਂ ਦੇਖ ਰਹੇ ਹੋ ਸਿਕਿਉਰਿਟੀ ਗਾਰਡ ਵੀ ਇੱਥੇ ਆਏ ਹੋਏ ਹੈ ਪਿੱਛੇ ਪਿੱਛੇ। ਉਹ ਰਵੀ ਭਾਜੀ, ਤੁਸੀਂ ਦੇਖ ਸਕਦੇ ਹੋ ਟਰੱਕ ਦੇ ਵਿੱਚ ਡਿਵਾਈਡਰ ਜਿਹੜਾ ਫਸਿਆ ਪਿਆ ਹੈ। ਤੇ ਬੰਦਾ ਜਿਹੜਾ ਆਇਆ ਐਕਸੀਡੈਂਟ ਬਚ ਗਿਆ?
ਅੰਦਰ ਲੈ ਗਏ ਹਸਪੀਟਲ। ਪਤਾ ਨਹੀਂ ਉਹਦੇ ਚ ਗਿਆ।
ਇਹ ਜਿਹੜਾ ਬੈਰੀਕੇਡ ਹੈ, ਐਨਐਫਐਲ ਚੌਂਕ ਤੋਂ ਲੈ ਕੇ ਆ ਰਿਹਾ ਘੜੀਸਦਾ, ਇਹ ਕਿਹਾ ਜਾ ਰਿਹਾ ਇੱਥੇ ਦੇ ਲੋਕਾਂ ਦੇ ਦੁਆਰਾ। ਨੰਬਰ ਪਲੇਟ ਵੀ ਤੁਸੀਂ ਦੇਖੋ, ਨੰਬਰ ਪਲੇਟ ਦੇ ਅੱਗੇ ਜਿਹੜਾ ਹੈ ਕਾਲਸ ਪੋਚੀ ਹੋਈ ਹੈ ਤਾਂ ਕਿ ਨੰਬਰ ਨਾ ਪਤਾ ਚੱਲ ਸਕੇ ਟਰੱਕ ਦਾ। ਰਵੀ ਭਾਜੀ ਜਿਹੜੇ ਆਪਣੇ ਸਮਾਜ ਸੇਵੀ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਕਹਿੰਦੇ ਐਕਸੀਡੈਂਟ ਵੀ ਹੋਇਆ ਹੈ ਔਰ ਬੰਦਾ ਜਿਹੜਾ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਹੈ, ਪਰ ਉਮੀਦ ਹੈ ਕਿ ਸਹੀ ਹੈ, ਇੱਕ ਚੋਟਾਂ ਹੀ ਆਈਆਂ ਜਸਟ, ਕਿਉਂਕਿ ਇੱਥੇ ਬੈਰੀਕੇਡ ਦੇ ਕਰਕੇ ਜਿਹੜਾ ਰਸ਼ ਸੀਗਾ ਤਾਂ ਟਰੱਕ ਰੋਕਿਆ ਜਾ ਚੁੱਕਿਆ। ਤੁਸੀਂ ਇਹ ਦੇਖੋ ਕਿ ਨੰਬਰ ਨੂੰ, ਰਾਜਸਥਾਨ ਦਾ ਟਰੱਕ ਦਾ ਨੰਬਰ ਹੈਗਾ ਤੇ ਉਸ ਨੰਬਰ ਨੂੰ ਕਾਲੇ ਪੇਂਟ ਦੇ ਨਾਲ ਛਪੋਇਆ ਗਿਆ ਹੈ। ਟ੍ਰੈਫਿਕ ਪੂਰਾ ਪਿੱਛੇ ਚੌਂਕ ਤੱਕ ਪੂਰਾ ਟ੍ਰੈਫਿਕ ਜਮਿਆ ਹੋਇਆ ਹੈ। ਕੀ ਹੋਇਆ ਰਵੀ ਭਾਜੀ?
ਟਰਾਲੇ ਦੇ ਮੂਹਰੇ ਬੈਰੀਕੇਡ ਫਸਾ ਕੇ ਲਿਆਇਆ ਉਹ।
ਇਹ ਕਹਿੰਦੇ ਲਿਆਇਆ ਵੀ ਐਨਐਫਐਲ ਤੋਂ ਹੈ।
ਐਨਐਫਐਲ ਤੋਂ ਲਿਆਇਆ, ਸਿਕਿਉਰਿਟੀ ਗਾਰਡ ਲੈਣ ਆਇਆ ਬੈਰੀਕੇਡ।
ਤੇ ਬੰਦਾ ਫੜ ਲਿਆ?
ਹਾਂ, ਬੰਦਾ ਐਂਬੂਲੈਂਸ ਭੇਜਤਾ।
ਇਹ ਵੀ ਨਵਾਂ ਕੰਮ ਚੱਲ ਪਿਆ ਹੈ।
ਨੌਜਵਾਨ ਵਾਲੇ ਰਾਹੀਂ ਉੱਥੇ ਹਸਪਤਾਲ ਤੇ।
ਹਸਪਤਾਲ ਭੇਜਤਾ। ਇਹ ਰਵੀ ਭਾਜੀ ਸੀਗੇ, ਰਵੀ ਬਰਾੜ ਜੀ, ਤਰ੍ਹਾਂ ਤਰ੍ਹਾਂ ਦੀ ਸੇਵਾ ਜਿਹੜਾ ਹੈਗਾ ਸ਼ਹਿਰ ਵਾਸੀਆਂ ਵਾਸਤੇ ਕਰਦੇ ਹੈ, ਸਮਾਜ ਸੇਵੀ।
ਬੈਰੀਕੇਡ ਪਿਆ ਪਿੱਛੇ ਪਿੱਛੇ।
ਟਰੱਕ ਚੋਰੀ ਹੋ ਕੇ ਆਇਆ ਇੱਕ।
ਬਰਨਾਲਾ ਰੋਡ ਦੇ ਉੱਤੇ ਭੱਟੀ ਰੋਡ ਵਾਲਾ ਜਿਹੜਾ ਚੌਂਕ ਹੈਗਾ ਲਾਲ ਬੱਤੀਆਂ ਵਾਲਾ, ਉੱਥੇ ਇੱਕ ਟਰਾਲੀ ਚਾਲਕ ਨੂੰ ਲੋਕਾਂ ਨੇ ਰੋਕਿਆ। ਇਹ ਟਰਾਲਾ ਚਾਲਕ ਗੋਨਿਆਣਾ ਰੋਡ ਤੋਂ ਬੜੀ ਤੇਜ਼ ਸਪੀਡ ਦੇ ਨਾਲ ਆਪਦਾ ਟਰਾਲਾ ਭਜਾ ਕੇ ਲੈ ਕੇ ਆ ਰਿਹਾ ਸੀਗਾ। ਇਹਦੇ ਟਰਾਲੇ ਦੀ ਨੰਬਰ ਪਲੇਟ ਦੇ ਅਗਲੇ ਹਿੱਸੇ ਤੇ ਤੇ ਪਿਛਲੇ ਨੰਬਰ ਪਲੇਟ ਦੇ ਉੱਤੇ ਦੋਨੇ ਪਾਸੇ ਕਾਲਾ ਰੰਗ ਮਾਰਿਆ ਹੋਇਆ ਸੀਗਾ। ਐਨਐਫਐਲ ਦੇ ਕੋਲ ਜਿਹੜੇ ਬੈਰੀਕੇਡ ਲੱਗੇ ਹੁੰਦੇ ਆ, ਇਹਨੇ ਉਹ ਬੈਰੀਕੇਡ ਵੀ ਨਾਲ ਪੱਟ ਲਿਆ। ਬੈਰੀਕੇਡ ਇਹਦੇ ਟਰਾਲੇ ਦੇ ਵਿੱਚ ਫਸ ਗਿਆ। ਇਹਨੇ ਫੇਰ ਵੀ ਆਪਦੀ ਰਫ਼ਤਾਰ ਘਟਾਈ ਨਹੀਂ ਗੀ, ਉੱਥੋਂ ਦੀ ਇਹ ਭਜਾਉਂਦਾ ਲਿਆਇਆ। ਬਰਨਾਲਾ ਬਾਈਪਾਸ ਰੋਡ ਤੋਂ ਹੁੰਦਾ ਹੋਇਆ ਇਹਨੂੰ ਅੱਗੇ ਲੋਕਾਂ ਨੇ ਬਰਨਾਲਾ ਰੋਡ ਦੇ ਉੱਤੇ ਜਿਹੜੀ ਪੱਟੀ ਰੋਡ ਵਾਲਾ ਚੌਂਕ ਬੰਦਾ ਹੈਗਾ, ਉੱਥੇ ਬੱਤੀਆਂ ਕਾਰਨ ਟ੍ਰੈਫਿਕ ਜਾਮ ਸੀਗਾ, ਉੱਥੇ ਇਸ ਨੂੰ ਰੁਕਣਾ ਪੈ ਗਿਆ ਦੀ ਮਜਬੂਰੀ ਹੋ ਗਈ। ਲੋਕਾਂ ਨੇ ਉੱਥੇ ਇਹਨੂੰ ਉਤਾਰ ਕੇ ਇਹਦੇ ਨਾਲ ਕੁੱਟਮਾਰ ਕੀਤੀ ਇਹ ਟਰਾਲੇ ਚਾਲਕ ਨਾਲ, ਤੇ ਉੱਥੇ ਮੌਕੇ ਤੇ ਪੁਲਿਸ ਪਹੁੰਚ ਗਈ। ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਟਰਾਲੇ ਚਾਲਕ ਨੂੰ ਲਹੂ ਲੁਹਾਨ ਹਾਲਤ ਦੇ ਵਿੱਚ ਸਿਵਲ ਹਸਪਤਾਲ ਪਹੁੰਚਾਇਆ ਹੈਗਾ। ਟਰਾਲੇ ਦੇ ਅੱਗੇ ਪਿੱਛੇ ਕਾਲਾ ਰੰਗ ਕਿਉਂ ਮਾਰਿਆ ਹੋਇਆ ਸੀਗਾ, ਇਹ ਟਰਾਲਾ ਚੋਰੀ ਦਾ ਸੀ ਜਾਂ ਹੋਰ ਕੋਈ ਵੱਡੀ ਵਾਰਦਾਤ ਕਰਕੇ ਆਇਆ ਸੀਗਾ, ਇਹ ਹਲੇ ਜਾਂਚ ਦਾ ਵਿਸ਼ਾ ਹੈਗਾ। ਹਲੇ ਫਿਲਹਾਲ ਟਰਾਲਾ ਚਾਲਕ ਕੁਝ ਵੀ ਬੋਲਣ ਜਾਂ ਦੱਸਣ ਦੇ ਵਿੱਚ ਅਸਮਰਥ ਹੈ।